ਨਮਸਕਾਰ ਜੀ, welcome Samana Today news. Punjab ਦੇ ਵਿੱਚ ਬਰਸਾਤ ਹੋਣ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਬਰਸਾਤ ਗਰੀਬਾਂ ਦੇ ਲਈ ਮੁਸੀਬਤ ਬਣ ਗਈ ਹੈ। Samana ਦੇ ਨਾਲ ਲੱਗਦੇ ਪਿੰਡ ਖੇੜੀ ਮੱਲਾਂ ਦੇ ਵਿੱਚ ਬਰਸਾਤ ਦੇ ਦੌਰਾਨ ਇੱਕ ਮਕਾਨ ਦੀ ਛੱਤ ਡਿੱਗਣ ਨਾਲ ਮਕਾਨ ਦੇ ਮਾਲਕ ਅਤੇ ਤਿੰਨ ਬੱਚੇ ਸਮੇਤ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ। ਘਟਨਾ ਸਵੇਰੇ ਤੜਕਸਾਰ ਦੀ ਹੈ। ਘਰ ਦਾ ਮਾਲਕ ਲਾਡੀ ਸਿੰਘ ਅਤੇ ਆਪਣੇ ਬੱਚਿਆਂ ਨਾਲ ਸੌ ਰਿਹਾ ਸੀ। ਉਹਨਾਂ ਦੀ ਪਤਨੀ ਦਾ ਕਹਿਣਾ ਹੈ ਕਿ ਮੈਂ ਗੁਰੂ ਘਰ ਮੱਥਾ ਟੇਕਣ ਜਾਂਦੀ ਹਾਂ ਤੇ ਤੁਸੀਂ ਬੱਚਿਆਂ ਦਾ ਧਿਆਨ ਰੱਖੋ, ਬਰਸਾਤ ਹੋ ਰਹੀ ਹੈ। ਲੇਕਿਨ ਕੁਝ ਮਿੰਟ ਬਾਅਦ ਛੱਤ ਡਿੱਗ ਗਈ, ਜਿਸ ਦੇ ਨਾਲ ਇੱਕਦਮ ਆਲੇ ਦੁਆਲੇ ਦੇ ਲੋਕ ਆ ਕੇ ਇਸ ਪਰਿਵਾਰ ਦੀ ਮਦਦ ਕੀਤੀ ਤੇ ਜ਼ਖਮੀਆਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ। ਇਸ ਗਰੀਬ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਗਰੀਬ ਲੋਕਾਂ ਨੂੰ ਪੱਕੀਆਂ ਛੱਤਾਂ ਪਾਉਣ ਲਈ 1.5 ਲੱਖ ਰੁਪਏ ਦੀ ਮਦਦ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੀ ਮਦਦ ਕਰਦੀ ਹੈ। ਲੇਕਿਨ ਇਸ ਪਿੰਡ ਦੇ ਵਿੱਚ ਗਰੀਬ ਲੋਕਾਂ ਨੂੰ ਪੱਕੇ ਮਕਾਨ ਬਣਾਉਣ ਲਈ ਕੋਈ ਮਦਦ ਨਹੀਂ ਕੀਤੀ ਗਈ। ਇਸ ਮਾਮਲੇ ਨੂੰ ਅਸੀਂ ਐਸਡੀਐਮ ਪਟਿਆਲਾ ਅਰਵਿੰਦ ਕੁਮਾਰ ਦੇ ਧਿਆਨ ਵਿੱਚ ਵੀ ਲਿਆਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਟੀਮ ਭੇਜ ਕੇ ਇਸ ਪਰਿਵਾਰ ਦੀ ਮਦਦ ਦੀ ਕੋਸ਼ਿਸ਼ ਕਰਾਂਗੇ, ਸਰਕਾਰ ਨੂੰ ਲਿਖ ਕੇ ਭੇਜਾਂਗੇ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਜੀ। ਹਾਂਜੀ ਹਾਂ, ਮੇਰੀ ਵਾਈਫ ਸਰਪੰਚ। ਸਰਵਾ ਦੋ ਤਿੰਨ ਵਾਰੀ ਹੋ ਲਿਆ ਜੀ। ਪਹਿਲਾਂ ਅਸੀਂ ਪੰਚਾਇਤ ਤੇ ਸਾਡੇ ਹੁੰਦੇ ਵੀ ਹੋ ਲਿਆ, ਪਰ ਮਿਲਿਆ ਕਿਸੇ ਨੂੰ ਕੁਝ ਨਹੀਂ ਹੈਗਾ ਜੀ। ਇਹ ਮੁਲਾਜ਼ਮ ਆਉਂਦੇ ਨੇ ਜੀ, ਦੇਖ ਕੇ ਵਗ ਜਾਂਦੇ ਨੇ, ਕੋਈ ਕਿਸੇ ਨੇ ਪਾਸ ਨਹੀਂ ਕਰਿਆ ਹੈਗਾ ਜੀ ਘਰ ਮਕਾਨ। ਅਸੀਂ ਸਰਕਾਰ ਵੱਲੋਂ ਮਦਦ ਮੰਗਦੇ ਹਾਂ ਜੀ ਇਹਨਾਂ ਵਾਸਤੇ, ਬਿਲਕੁਲ ਹੋਣੀ ਚਾਹੀਦੀ ਹੈ, ਇਹਨਾਂ ਦੀ ਮਾਲੀ ਮਦਦ ਹੋਣੀ ਚਾਹੀਦੀ ਹੈ, ਮਕਾਨ ਪਾ ਕੇ ਦੇਵੇ ਸਰਕਾਰ।
ਇਹ ਤਾਂ
ਬੜਾ ਔਖਾ ਹੋ ਗਿਆ ਜੀ, ਹੁਣ ਗਰੀਬ ਆਦਮੀ ਨੇ ਕਿੱਧਰ ਜਾਣਗੇ ਇਹ? ਬਿਲਕੁਲ ਮੰਗ ਕਰਦੇ ਹਾਂ ਜੀ ਸਰਕਾਰ ਵੱਲੋਂ, ਇਹਨਾਂ ਦਾ ਮਕਾਨ ਬਣਾ ਕੇ ਦੇਵੇ ਸਰਕਾਰ।
ਅੱਛਾ, ਬੱਚੇ?
ਬੱਚੇ ਦਬ ਗਏ ਨੀਚੇ ਜੀ, ਮਿੱਟੀ ਪੱਟ ਪੱਟ ਕੱਢੇ ਨੇ ਜੀ।
ਫਿਰ ਕੌਣ ਆਇਆ ਇੱਥੇ ਬਚਾਉਣ ਵਾਸਤੇ?
ਸਾਡੇ ਪਿੰਡ ਦੇ ਸਾਰੇ ਆ ਗਏ ਨੇ ਜੀ।
ਤੇ ਨਾਲ ਦਾ ਜਿਹੜੇ ਨਾਲ ਦਾ ਕਮਰਾ ਹੈ, ਇਸ ਦੇ ਵਿੱਚ ਕੌਣ ਰਹਿੰਦਾ ਹੈ?
ਚਾਚਾ ਜੀ। ਭਾਈ ਜੀ।
ਵੱਡਾ ਭਾਈ ਰਹਿੰਦਾ ਜੀ।
ਉਹਦੀ ਛੱਤ ਵੀ ਕੰਡੀਸ਼ਨ ਖਰਾਬ ਹੈ?
ਹਾਂਜੀ, ਦੇਖ ਲਓ।
ਉਹ ਵੀ ਤਿਆਰੀ ਹੈ ਜੀ।
ਹਾਂ, ਤੁਹਾਡਾ ਕੀ ਨਾਮ ਹੈ?
ਮੇਰਾ ਜਗਰੂਪ ਸਿੰਘ।
ਜਗਰੂਪ ਸਿੰਘ।
ਬੱਚਿਆਂ ਦੇ ਲੱਗੀਆਂ ਜੀ, ਇੱਕ ਲਾਡੀ ਸਿੰਘ ਦੇ ਲੱਗੀਆਂ ਜੀ, ਇੱਕ ਕਿਸੇ ਦੇ ਭਰਾ ਦੇ ਲੱਗੀਆਂ ਜੀ, ਡੈਂਪੇ ਦੇ। ਹਾਂਜੀ। ਉਹ ਵੀ ਕਮਰਾ ਗਿਰਨ ਵਾਲਾ ਹੀ ਹੈ ਜੀ ਨਾਲ ਦਾ।
ਇਹ ਜਿਹੜੇ ਬੱਚੇ ਹੈ ਤੁਸੀਂ ਇਹ ਇਹਨਾਂ ਨੇ ਕੋਈ ਹਾਂ।
ਮੈਂ ਗੁਰੂ ਘਰ ਮੱਥਾ ਟੇਕਣ ਗਈ ਹੋਈ ਸੀ, ਮੈਂ ਠਾਲ ਕੇ ਗਈ ਆ, ਕਹਿੰਦੇ ਵੀ ਮੀਂਹ ਪੈ ਰਿਹਾ ਜੀ। ਬਸ ਇਹ ਬਾਹਰ ਬਾਥਰੂਮ ਕਰਨ ਆਏ ਹੋਣੇ, ਉੱਪਰ ਛੱਤ ਗਿਰ ਗਈ ਬਸ।
ਇਨ ਬੱਚਿਆਂ ਦੇ ਨਾਮ ਕੀ ਹੈ ਤਿੰਨਾਂ ਦੇ?
ਇੱਕ ਦਾ ਨਾਮ ਸਾਹਿਲ ਆ ਜੀ, ਇਹ 3 ਸਾਲ ਦਾ ਜੀ ਚਰਨਜੀਤ, ਇਹ ਏਕਮ ਆ ਜੀ ਵੱਡਾ। ਬਹੁਤ ਕੰਡੀਸ਼ਨ ਖਰਾਬ ਆ ਜੀ, ਵਿਹੜਿਆਂ ਨੇ ਵਾਲੇ ਨੇ ਬਚਾਏ ਨੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਮਦਦ ਹੋਵੇ ਤੁਹਾਡੀ?
ਸਰਕਾਰ ਤੋਂ ਜੀ ਸਾਰੀ ਮਦਦ ਹੋਵੇ, ਸਾਨੂੰ ਘਰ ਵਾਸਤੇ ਜਗ੍ਹਾ ਦੇਣ, ਪੈਸਾ ਦੇਣ, ਸਾਨੂੰ ਸਾਰੀ ਮਦਦ ਕਰਨ, ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕਰੀ ਜੀ।
ਜਿਹੜੇ ਮੋਦੀ ਸਰਕਾਰ ਪਿੰਡਾਂ ਦੇ ਜਿਹੜੇ ਬਾਲਿਆਂ ਵਾਲੇ ਘਰ ਸੀ, 1.25-1.25 ਲੱਖ ਰੁਪਏ ਦੀਏ ਪਿੰਡਾਂ 'ਚ, ਸ਼ਹਿਰ ਸੇ ਮੈਂ ਤੁਹਾਡੇ ਪਿੰਡ ਸੇ ਮਿਲੇ ਕਿਸੇ ਨੂੰ?
ਮਿਲੇ ਹੋਣੇ ਜੀ, ਜਿਨ੍ਹਾਂ ਨੂੰ ਮਿਲੇ ਹੋਣੇ। ਸਾਨੂੰ ਤਾਂ ਕਈ ਗੱਲ ਦੇਖ ਗਈ, ਪਰ ਸਾਨੂੰ ਨਹੀਂ ਕਿਸੇ ਨੇ ਵੀ ਮਦਦ ਕਰੀ, ਨਾ ਕੋਈ ਪਲਾਟ ਕਰਿਆ। ਅਸੀਂ ਦੋ ਪਰਿਵਾਰ ਆ ਜੀ ਇਹ ਘਰ 'ਚ, ਪਰ ਸਾਡਾ ਬਹੁਤ ਬੁਰਾ ਹਾਲ ਸੀ। ਆਹ ਦੇਖੋ ਤੁਸੀਂ ਸਾਰਾ ਹਾਲ। ਸਾਨੂੰ 10 11 ਸਾਲ ਹੋ ਗਏ ਜੀ ਦੋ ਪਰਿਵਾਰਾਂ ਨੂੰ ਕੱਟਦੇ ਹੋਏ ਇੰਨੀ ਕੁ ਥੋਂ 'ਚ।
ਡਾਕਟਰ ਸਾਹਿਬ।
ਤਿੰਨ ਬੱਚਿਆਂ ਦੀ ਐਂਟਰੀ ਹੈ ਜੀ। ਇੱਕ ਤਾਂ ਚਰਨਜੀਤ 3 ਸਾਲ ਦਾ, ਏਕਮਜੀਤ 8 ਸਾਲ ਦਾ ਤੇ ਸਾਹਿਲ 4 ਸਾਲ ਦਾ।
ਇਹਦੇ ਫਾਦਰ ਵੀ ਇਹਦੇ ਫਾਦਰ?
ਇਹਨਾਂ ਹਾਂਜੀ। ਫਾਦਰ ਵੀ ਨਾਲ ਸੀ।
ਹਾਂ, ਉਹਨਾਂ ਕੇ ਸੱਟਾਂ ਹੈ?
ਹਾਂ, ਉਹਨਾਂ ਦੇ ਵੀ ਕੁਝ ਗੁੱਝੀਆਂ ਸੱਟਾਂ ਸੀ, ਪਰ ਉਹਨਾਂ ਦੀ ਐਂਟਰੀ ਨਹੀਂ ਕਰਾ ਰੱਖੀ ਇਹਨਾਂ ਨੇ।
ਠੀਕ ਹੈ।
ਠੀਕ ਹੈ।
ਬੱਚਿਆਂ ਦੇ ਸੱਟਾਂ ਹੈ?
ਬੱਚਿਆਂ ਦਾ ਹੀ ਸੀ ਮੇਨ ਤਾਂ, ਤੇ ਇਹਨਾਂ ਦਾ ਸੂਚਰਿੰਗ ਵਗੈਰਾ ਕਰਕੇ।
ਐਕਸਰੇ ਵਗੈਰਾ ਹੋਣੇ ਆ ਵੈਸੇ ਇਹਨਾਂ ਦੇ?
ਹਾਂ, ਪੈਂਡਿੰਗ ਹੈ, ਐਕਸਰੇ ਐਡਵਾਈਸ ਹੋਏ ਹੋਏ ਆ ਤੇ ਮਾਰਨਿੰਗ ਚ ਆਏ ਸੀ ਇਹ 6 ਵਜੇ ਦੇ।